ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸਤਨਾਮ ਸਿੰਘ ਉਹਨਾਂ ਦੇ ਕੋਲੇ ਆਏ ਆ ਦੋਸਤੋ। ਬਿਲਕੁਲ ਜਦੋਂ ਪੱਟੀ ਤੋਂ ਆਪਾਂ ਬਿਲਕੁਲ ਤਰਨਤਾਰਨ ਸ਼ਹਿਰ ਵਾਲੀ ਸੜਕ ਆਉਣੇ ਆ ਤੇ ਕੈਰੋਂ ਪਹੁੰਚਦੇ ਸਾਰ ਗ੍ਰੈਂਡ ਕੈਰੋਂ ਪੈਲਸ ਆ। ਗ੍ਰੈਂਡ ਕੈਰੋਂ ਪੈਲਸ ਤੋਂ ਦੋਸਤੋ ਬਿਲਕੁਲ ਸੜਕ ਜਿਹੜੀ ਸਿੱਧੀ ਬਾਈ ਸਤਨਾਮ ਸਿੰਘ ਉਹਨਾਂ ਦੀਆਂ ਬਾਹਰ ਬਾਈਕਾਂ ਤੇ ਆਉਂਦੀ ਆ। ਅੱਜ ਬਾਈ ਸਤਨਾਮ ਸਿੰਘ ਘਰੇ ਨਹੀਂ ਹੈਗਾ ਦੋਸਤੋ, ਤੇ ਪਸ਼ੂ ਤਿੰਨ ਦਿਖਾ ਦਿੰਦੇ ਆ ਤੁਹਾਨੂੰ। ਤਿੰਨਾਂ ਪਸ਼ੂਆਂ ਦੀ ਡਿਟੇਲ ਜਿਹੜੀ ਆ ਮੈਂ ਆਪ ਖੁਦ ਸਾਂਝੀ ਕਰ ਦਊਂਗਾ ਤੁਹਾਡੇ ਨਾਲ। ਸੋ ਐਨੀਮਲ ਜਿਹੜਾ ਤੁਹਾਨੂੰ ਪਸੰਦ ਆਊਗਾ, ਤਸੱਲੀ ਤੁਸੀਂ ਕਰਨੀ, ਦੋ ਟਾਈਮ ਚੋਲੋ। ਜਿਹੜਾ ਪਸ਼ੂ ਸੋਇਆ ਸਵਾਇਆ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਤੇ ਤਿੰਨ ਪਸ਼ੂ ਆ, ਇੱਕ ਮੱਝ ਦਿਖਾ ਦਿੰਦੇ ਆ ਦੋਸਤੋ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਹੁਣ ਕੁਝ ਕੁ ਟਾਈਮ ਪਹਿਲਾਂ ਸੂਈ ਆ, ਜੇਰ ਪੈਣੀ ਹਜੇ ਬਾਕੀ ਆ। ਸੋ ਦੋ ਵਹਿੜਾਂ ਨੇ, ਇੱਕ ਪਹਿਲਣ ਪਲੂਣ ਵੱਛੀ ਸੂਣੀ ਆ, ਮੂੰਹੋਂ ਚਾਰ ਦੰਦ, ਤੇ ਇੱਕ ਸਾਹੀਵਾਲ ਅੰਗ ਦੇ ਵਿੱਚ ਆ, ਦੂਜਾ ਸੂਆ ਸੂਣੀ ਵਹਿੜ। ਤਿੰਨ ਨਗ ਨੇ, ਤਿੰਨ ਨਗ ਬਿਲਕੁਲ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾ ਦਾਂਗੇ। ਸੋ ਰੇਟ ਭਾਅ ਪੜਤਾ ਬਿਲਕੁਲ ਆਪਾਂ ਇਸ ਵੀਡੀਓ ਦੇ ਵਿੱਚ ਕਰ ਦਿਆਂਗੇ, ਠੀਕ ਆ। ਸੋ ਪਹਿਲੇ ਨੰਬਰ ਤੋਂ ਸਟਾਰਟ ਦੋਸਤੋ ਕਰ ਦਿੰਦੇ ਆ। ਇੱਕ ਮੱਝ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ, ਕੋਈ ਅੱਧਾ ਘੰਟਾ 20 ਕੁ ਮਿੰਟ ਪਹਿਲਾਂ ਸੂਈ ਆ, ਠੀਕ ਆ ਜੀ। ਅੱਜ ਦੋਸਤੋ ਤਰੀਕ ਤੁਸੀਂ ਜ਼ਰੂਰ ਇੱਕ ਵਾਰੀ ਨੋਟ ਕਰ ਲਓ, ਬਾਅਦ ਵਿੱਚ ਵੀਰ ਫੋਨ ਲਾਉਂਦੇ ਹੋ। 6 ਨਵੰਬਰ ਦੋਸਤੋ ਅੱਜ ਤਰੀਕ ਆ, ਕੋਈ ਮਾਰਨਿੰਗ ਦੇ 10:30 11 ਵਜੇ ਦਾ ਸਮਾਂ ਹੈ, ਠੀਕ ਆ। ਲੰਮੀ ਤੋਰ ਆ ਜੀ। ਸੋ ਤੀਜਾ ਸੂਆ ਇਹ ਮੱਝ ਸੂਈ ਆ, ਤਕਰੀਬਨ ਕੋਈ 20 ਮਿੰਟ ਅੱਧਾ ਘੰਟਾ ਪਹਿਲਾਂ ਸੂਈ ਆ, ਠੀਕ ਆ ਜੀ। ਤੇ ਬੱਚਾ ਇਹਦੇ ਮਗਰ ਮੇਲ ਕਾਫ ਆ, ਕੱਟੇ ਨੂੰ ਜਨਮ ਦਿੱਤਾ। ਸੋ ਬਾਕੀ ਅਡਰ ਕੁਆਲਿਟੀ ਚੰਗੀ ਆ। ਬਾਕੀ ਬਾਈ ਸਤਨਾਮ ਕਹਿੰਦਾ ਵੀ ਜਿੱਥੋਂ ਖਰੀਦੀ ਆ ਚੰਗੇ ਮਿਲਕ ਕੋਈ 14 15 14 ਲੀਟਰ ਦੀ ਜਿਹੜੀ ਆ ਤਸੱਲੀ ਤੇ ਇਹ ਆਈ ਆ ਆਪਣੇ ਕੋਲ। ਸੋ ਅੱਗੋਂ ਕੋਈ ਵੀਰ ਆਪਦੀ ਸੋਚ ਸਮਝ, ਅੱਗੋਂ ਕੋਈ ਆਪਦੀ ਨਰਖ ਪਰਖ ਤਸੱਲੀ ਕਰਕੇ ਇਹ ਮੱਝ ਖਰੀਦ ਕੇ ਲੈ ਕੇ ਜਾ ਸਕਦਾ, ਠੀਕ ਆ। ਕੱਟਾ ਕਾਫੀ ਮਗਰ ਜਿਹੜਾ ਮੇਲ ਕਾਫ ਆ, ਕਾਫੀ ਹੈਵੀ weight ਮਗਰ ਕੱਟਾ ਹੈ, ਠੀਕ ਆ ਜੀ। ਕਾਫੀ ਚੰਗਾ ਪਲਿਆ, ਭਾਰਾ ਵਜਨ ਲੋਡ ਵਾਲਾ ਮਗਰ ਕੱਟਾ ਮੇਲ ਕਾਫ ਆ। ਸੋ ਤੀਜਾ ਸੂਆ ਦੋਸਤੋ ਇਹ ਮੱਝ ਸੂਈ ਆ। ਬਾਕੀ ਥੋੜਾ ਜਿਹਾ ਤੁਹਾਨੂੰ ਇੱਕ ਵਾਰੀ ਨਜ਼ਦੀਕੀ ਤੋਂ ਕੋਈ ਥਣ ਲੇਵਾ ਆ ਜ਼ਰੂਰ ਦਿਖਾਉਣੇ ਆ। ਆਹ ਦੇਖੋ, ਸੋ ਕਾਫੀ ਸੋਹਣੀ ਵੰਡ ਆ, ਲੰਬਾਈ ਦੇ ਵਿੱਚ ਥਣ ਪੂਰਾ ਲੰਬਾ ਤੇ ਸਪੇਸ ਕੋਈ 3 3 4 4 4 4 ਇੰਚ ਦੀ ਜਿਹੜੀ ਆ ਸਪੇਸ ਅਗਲੇ ਪਿਛਲੇ ਥਣਾਂ ਦੀ ਆ। ਸੱਜੀ ਖੱਬੀ ਬਹਿਣੀ ਦੀ ਸਪੇਸ ਵੀ ਕਾਫੀ ਸੋਹਣੀ ਆ, ਘੱਟੋ ਘੱਟ ਵੀ 5 5 4 4 ਉਂਗਲਾਂ ਜਿਹੜੀ ਮਗਰ ਸਪੇਸ ਵੇਖ ਸਕਦੇ ਹੋ ਤੁਸੀਂ, ਠੀਕ ਆ। ਸੋ ਹਾਈਟ ਕੱਦ ਵੱਡਾ ਹੈ ਮੱਝ ਦਾ। ਬਾਕੀ ਸੂਹ ਦੇ ਵਿੱਚ ਆਈ ਹੈ, ਨਾਰਮਲੀ ਅੱਧਾ ਘੰਟਾ ਪਹਿਲਾਂ ਸੂਈ ਆ, ਜੇਰ ਪ੍ਰੋਪਰ ਪੈ ਜੂਗੀ ਦੋਸਤੋ। ਜਿਹੜਾ ਵੀ ਕੋਈ ਖਰੀਦਦਾਰ ਵੀਰ ਇਸ ਮੱਝ ਦੇ ਸੰਬੰਧ ਵਿੱਚ ਤੁਸੀਂ ਗੱਲ ਕਰੋਗੇ ਤੇ ਜੇਰ ਬਾਰੇ ਜ਼ਰੂਰ ਪੁੱਛ ਲਿਓ, ਠੀਕ ਆ ਜੀ। ਕੋਈ ਅੱਧੇ ਘੰਟੇ, ਘੰਟੇ, 2 ਘੰਟਿਆਂ ਤੱਕ ਜਿਹੜੀ ਜੇਰ ਪ੍ਰੋਪਰ ਪੈ ਜੂਗੀ, ਠੀਕ ਆ। ਤੇ ਮੁੱਲ ਇਹਦਾ 82,000 ਆ ਦੋਸਤੋ, 78,000 ਲਾਸਟ ਲੈ ਦੇ ਆ। ਡਿਮਾਂਡ 82 ਆ, ਲੈਣ ਦੇਣ 78,000 ਆ, ਠੀਕ ਆ ਜੀ। 78,000 ਦੇ ਵਿੱਚ ਤੁਹਾਨੂੰ ਇਹ ਜਿਹੜੀ ਮੱਝ ਮਿਲ ਜੂਗੀ। ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਇੱਕ ਪਲੂਣ ਵੱਛੀ ਆ, ਮੂੰਹੋਂ ਚਾਰ ਦੰਦ, ਚੌਗੀ ਵੱਛੀ ਆ, ਹਫਤਾ ਖੰਡ ਹਜੇ ਸਮਾਂ ਲੈਂਦੀ ਆ, ਠੀਕ ਆ ਜੀ। ਪਹਿਲਣ ਵੱਛੀ ਨੇ ਸੂਣਾ। ਥੋੜਾ ਜਿਹਾ ਇਹ ਵੀ ਨਿੱਕੇ ਖੋਲ ਕੇ ਦਿਖਾ ਦਿਆ ਜੀ, ਠੀਕ ਆ ਜੀ। ਠੰਡੀ ਠੁੰਡੀ ਪੂਰੀ ਆ, ਆਹ ਦੇਖੋ ਜੀ। ਬਾਕੀ ਥਣ ਵੀ ਪੂਰਾ ਸਵਾਦੀ ਆ, ਬਿਲਕੁਲ ਮੁੱਠੀ ਥਣ ਆ। ਆਹ ਲਓ, ਆ ਲਿਓ ਜੀ, ਐ ਨੂੰ ਤੋਰ ਦਿਓ ਜੀ, ਠੀਕ ਆ। ਸੋ ਵੱਛੀ ਪਹਿਲਣ ਸੂਣ ਜਾ ਰਹੀ ਹੈ ਦੋਸਤੋ, ਠੀਕ ਆ ਜੀ। ਕ੍ਰੋਸ ਪਣ ਦੇ ਵਿੱਚ ਹੈਗੀ ਹੈ, ਸਾਹੀਵਾਲ ਕ੍ਰੋਸ ਆ ਤੇ ਪਹਿਲਾ ਸੂਆ, ਮੂੰਹੋਂ ਚੌਗੀ ਆ, ਚਾਰ ਦੰਦ, ਠੀਕ ਆ ਜੀ। ਤੇ ਨਵੀਂ ਆ ਬਿਲਕੁਲ ਵੱਛੀ, ਹੌਲੀ ਆ, ਵਜਨ ਬੇਸ਼ੱਕ ਥੋੜਾ ਜਿਹਾ ਹੌਲਾ ਪਰ ਹਾਈਟ ਸੋਹਣੀ ਆ, ਹਾਈਟ ਕੱਦ ਦੀ ਉੱਚੀ ਆ ਪੂਰੀ। ਤੇ ਮੁੱਲ ਦੋਸਤੋ ਵੀਰਾਂ ਦਾ ਅਸੀਂ ਭਾਵੇਂ 30,000 ਡਿਮਾਂਡ ਕਰ ਲਈਏ ਵੀ 26,000 ਦੀ ਜਿਹੜੀ ਇਹ ਲੈ ਦੇ ਆ, ਠੀਕ ਆ ਜੀ। 26,000 ਦੇ ਵਿੱਚ ਇਹ ਵੱਛੀ ਦਿੱਤੀ ਜਾਊਗੀ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਜੇ, ਠੀਕ ਆ। 26,000 ਲੈਣ ਦੇਣਾ। ਸੋ ਮੌਕੇ ਤੇ ਜਿਹੜਾ ਦੋਸਤੋ ਥੋੜਾ ਬਹੁਤਾ ਉੱਪਰ ਹੇਠਾਂ ਹੈਗਾ, ਕੋਈ ਮਾਣ ਤਾਣ ਉਹ ਜ਼ਰੂਰ ਹੋ ਜਾਊਗਾ। ਸੋ ਤੀਜੇ ਨੰਬਰ ਤੇ ਇੱਕ ਆ ਜਿਹੜੀ ਸਾਹੀਵਾਲ ਅੰਗ ਦੇ ਵਿੱਚ ਵਹਿੜ ਵਿਕਾਊ ਆ, ਇਹ ਵੀ ਦੂਜਾ ਸੂਆ ਸੂਣੀ ਆ, ਸੈਕੰਡ ਟਾਈਮਰ ਆ, ਦੂਜਾ ਸੂਆ ਸੂਣ ਜਾ ਰਹੀ ਆ। ਤੇ ਸਮਾਂ ਦੋਸਤੋ ਤਕਰੀਬਨ ਇਹ ਵੀ ਹਫਤੇ ਦੇ ਅੰਦਰ ਬਾਹਰ ਸਮਾਂ ਲੈਂਦੀ ਆ। ਬਾਕੀ ਤਿੱਪਣ ਤੁੱਪਣ ਬਿਲਕੁਲ ਓਕੇ ਆ, ਜਿਹੜੀਆਂ ਬਿਲਕੁਲ ਤੁਹਾਨੂੰ ਇਹ ਦੋ ਵਹਿੜਾਂ ਦਿਖਾ ਰਹੇ ਆ ਬਿਲਕੁਲ ਗੱਭਣ। ਤਪਾਈ ਇਹਨਾਂ ਦੀ ਬਿਲਕੁਲ ਓਕੇ ਆ, ਚੌਂ ਥਣਾਂ ਦੀ ਬਿਲਕੁਲ ਤਿੱਪਣ ਇੱਕ ਨੰਬਰ ਆ। ਸੋ ਕੋਈ ਵੀਰ ਆਪਦੀ ਤਿੱਪ ਕੇ ਤਸੱਲੀ ਕਰ ਸਕਦਾ, ਠੀਕ ਆ ਜੀ। ਇੱਕੋ ਜਿਹਾ ਨੀਰਾ, ਇੱਕੋ ਜਿਹੀ ਗੂੰਦ ਆਉਂਦੀ ਆ ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ। ਆ ਲਓ, ਇੱਕ ਹਫਤਾ ਸਮਾਂ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਹਾਈਟ ਸੋਹਣੀ ਇਹਦੀ, ਨਾਰਮਲ ਜਿੱਦਾਂ ਆਪਾਂ ਦੋਸਤੋ ਪੰਜਾਬ ਦੀਆਂ ਜਰਸੀਆਂ ਦੇਖਦੇ ਆ, ਓਡੀ ਕੁ ਹਾਈਟ ਤੁਸੀਂ ਇਸ ਦੀ ਅਕਾਊਂਟ ਕਰਕੇ ਖਰੀਦਦਾਰੀ ਕਰ ਸਕਦੇ ਜੇ, ਠੀਕ ਆ। ਲਓ ਜੀ, ਠੀਕ ਆ। ਇਹਦਾ ਮੁੱਲ ਦੋਸਤੋ ਕੋਈ ਵੀਰ 36,000 ਕਰਾ ਲੇ, ਠੀਕ ਆ ਜੀ, 35,000 ਦੀ ਇਹਦੀ ਲਾਸਟ ਲੈ ਦੇ ਆ, ਠੀਕ ਆ ਜੀ। ਡਿਮਾਂਡ 36 ਚਾਹੇ 40 ਕਰ ਲਿਓ, 38 ਕਰ ਲਿਓ, ਵੀ 35,000 ਜਿਹੜੀ ਯੈਸ ਨੋ ਆ, ਠੀਕ ਆ। 35,000 ਦੇ ਵਿੱਚ ਇਹ ਦਿੱਤੀ ਜਾਊਗੀ। ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਵੈੜ ਦਿਖਾਈ ਹੈ, ਠੀਕ ਆ। ਸੋ ਅੱਜ ਨਗ ਜਿਹੜੇ ਆ ਦੋਸਤੋ ਇਹ ਤਿੰਨ ਹੀ ਵਿਕਾਊ ਸੀਗੇ, ਠੀਕ ਆ। ਤੇ ਤਿੰਨ ਨਗ ਵਿਕਾਊ ਆ, ਤਿੰਨੇ ਨਗਾਂ ਦੀ ਕੋਈ ਵੀਰ ਨਰਕ ਪਰਖ ਤਸੱਲੀ ਉਹ ਕਰ ਸਕਦਾ ਘਰ ਵਿਜ਼ਿਟ ਕਰਕੇ। ਸੋ ਮੱਝ ਇੱਕ ਦਿਖਾਤੀ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਸੋ ਜਿਹੜਾ ਕੋਈ ਵੀਰ ਇਹ ਖਰੀਦਣੀ ਚਾਹੁੰਦਾ, ਤੁਸੀਂ ਮੱਝ ਦੇ ਬਾਰੇ ਗੱਲਬਾਤ ਕਰ ਲਿਓ। ਬਾਕੀ ਦੋ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ ਪ੍ਰੋਪਰ, ਥਣ ਲੇਵਾ ਬਿਲਕੁਲ ਸਾਫ਼ ਏ। ਕੋਈ ਵੀਰ ਆਪਦੀ ਤਸੱਲੀ ਕਰੇ, ਨਰਕ ਪਰਖ ਕਰੇ, ਠੀਕ ਆ ਜੀ। ਪਿੰਡ ਕੈਰੋਂ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਤਨਾਮ ਬਾਈ ਦੇ ਨੰਬਰ ਜਿਹੜੇ ਆ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, ਠੀਕ ਆ ਜੀ। 94655 59956, ਠੀਕ ਆ ਜੀ।
55 59956।
94655 59956 ਤੇ ਤੁਸੀਂ ਕਾਲ ਕਰ ਸਕਦੇ ਜੇ, ਬਾਈ ਸਤਨਾਮ ਸਿੰਘ ਦੇ ਨੰਬਰ ਨੇ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।